ਸਰ, ਮੋਟਰਸਾਈਕਲ ਚੋਰ ਗਰੋਹ ਫੜਿਆ ਵਾ, ਕਿੱਥੋਂ ਬਰਾਮਦ ਹੋਈ, ਕਿੰਨੇ ਮੋਟਰਸਾਈਕਲ ਬਰਾਮਦ ਹੋਏ ਨੇ, ਕਿੰਨੇ ਵਿਅਕਤੀ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਧੂਰਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਡੀਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਵੱਲੋਂ ਦਿੱਤੇ ਨਿਰਦੇਸ਼ਾਂ ਤਹਿਤ ਜਿਹੜੇ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਹਨ, ਸਾਨੂੰ ਇੱਕ ਚੋਰੀ ਦੇ ਮੋਟਰਸਾਈਕਲਾਂ ਸੰਬੰਧੀ ਇੱਕ ਗਰੋਹ ਜਿਹੜਾ ਵਾ ਉਹ ਅਸੀਂ ਕਾਬੂ ਕੀਤਾ, ਜਿਹਦੇ ਵਿੱਚ ਪੰਜ ਵਿਅਕਤੀ ਜਿਹੜੇ ਅਸੀਂ ਕਾਬੂ ਕੀਤੇ, ਜਿਨ੍ਹਾਂ ਦੇ ਪਾਸੋਂ ਸਾਨੂੰ ਕੁੱਲ ਹੁਣ ਤੱਕ ਦਸ ਮੋਟਰਸਾਈਕਲ ਜਿਹੜੇ ਬਰਾਮਦ ਹੋ ਚੁੱਕੇ ਹਨ।
ਕੀ ਕੀ ਨਾਮ ਹੈ ਜਿਹੜੇ ਆਰੋਪੀ ਆ?
ਇਹਨਾਂ ਵਿੱਚੋਂ ਇੱਕ ਆਰੋਪੀ ਗੁਰਪ੍ਰੀਤ ਸਿੰਘ, ਵਿਕਰਮਜੀਤ ਸਿੰਘ, ਇੱਕ ਜਸਵਿੰਦਰ ਸਿੰਘ, ਸੁਰਜੀਤ ਸਿੰਘ, ਲਵਪ੍ਰੀਤ, ਇਹ ਤਿੰਨੇ ਸਾਰੇ ਜਾਣੇ ਮਖੂ ਏਰੀਏ ਦੇ ਆ, ਸਿਲੇਵਿੰਡ ਤੇ ਖਿਆਲੀ ਪਿੰਡ ਦੇ ਰਹਿਣ ਵਾਲੇ ਸੀ।
ਇਹਨਾਂ ਦਾ ਪਹਿਲਾਂ ਵੀ ਕੋਈ ਰਿਕਾਰਡ ਚੋਰੀ ਨਾਲ ਸੰਬੰਧਿਤ ਹੈਗਾ ਸਰ?
ਇਹਨਾਂ ਵਿੱਚੋਂ ਲਾਡੀ, ਗੋਪੀ ਤੇ ਲੱਭੂ ਜਿਹੜਾ, ਇਹਨਾਂ ਦੇ ਆਲਰੇਡੀ ਪਹਿਲੋਂ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹਨ।
ਇਹ ਚੋਰੀਆਂ ਕਿੱਥੋਂ ਕਰਦੇ ਸੀ ਮੋਟਰਸਾਈਕਲ ਦੀਆਂ?
ਇਹਨਾਂ ਨੇ ਜ਼ਿਆਦਾਤਰ ਚੋ ਚੋਰੀਆਂ ਜਿਹੜੀਆਂ ਮਖੂ, ਲੋਹੀਆਂ ਅਤੇ ਇੱਥੇ ਸਾਡੇ ਸੁਲਤਾਨਪੁਰ ਏਰੀਏ ਵਿੱਚ ਕੋ- ਅ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿੱਥੋਂ ਅਸੀਂ ਮੌਕੇ ਦੇ ਉੱਤੇ ਇਹਨਾਂ ਨੂੰ ਕਾਬੂ ਕਰ ਲਿਆ।